ਇਸ ਵੇਲੇ ਦੀ ਖਬਰ ਲੁਧਿਆਣਾ ਦੇ ਮਾਡਲ ਟਾਊਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਲਗਾਤਾਰ ਹੀ ਇਲੀਗਲ ਬਿਲਡਿੰਗਾਂ ਦੀ ਕਾਫੀ ਜ਼ਿਆਦਾ ਉਸਾਰੀ ਹੋ ਰਹੀ ਹੈ ਤੇ ਗੱਲ ਕੀਤੀ ਜਾਏ ਤਾਂ ਨਗਰ ਨਿਗਮ ਦੇ ਵੱਲੋਂ ਇਸ ਦੇ ਵਿੱਚ ਕਾਰਵਾਈ ਨਹੀਂ ਕੀਤੀ ਜਾ ਰਹੀ, ਪਰ ਇੱਕ ਤਰੀਕੇ ਦੇ ਨਾਲ ਡਰਾਮੇਬਾਜ਼ੀ ਹੀ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਜਿਹੜੇ ਨਗਰ ਨਿਗਮ ਦੇ ਕਮਿਸ਼ਨਰ ਨੇ ਸੰਦੀਪ ਰਿਸ਼ੀ, ਉਹਨਾਂ ਨੂੰ ਵੀ ਲਗਾਤਾਰ ਹੀ ਸ਼ਿਕਾਇਤਾਂ ਮਿਲ ਰਹੀਆਂ ਨੇ, ਪਰ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਕਾਰਵਾਈ ਜਿਹੜੀ ਹੈ ਸਹੀ ਢੰਗ ਦੇ ਨਾਲ ਨਹੀਂ ਕੀਤੀ ਜਾ ਰਹੀ। ਤਾਂ ਇਲੀਗਲ ਬਿਲਡਿੰਗਾਂ ਦੇ ਖਿਲਾਫ ਨਗਰ ਨਿਗਮ ਦੀ ਇਹ ਡਰਾਮੇਬਾਜ਼ੀ ਜਿਹੜੀ ਹੈ ਦੇਖਣ ਨੂੰ ਮਿਲੀ ਹੈ। ਬਾਬਾ ਦੀਪ ਸਿੰਘ ਗੁਰਦੁਆਰੇ ਤੋਂ ਬਿਜਲੀ ਘਰ ਜਾਣ ਵਾਲੀ ਰੋਡ ਤੇ ਬਣ ਰਹੀ ਇਲੀਗਲ ਬਿਲਡਿੰਗ ਨੂੰ ਲੈ ਕੇ ਲਗਾਤਾਰ ਹੀ ਸ਼ਿਕਾਇਤਾਂ ਜਿਹੜੀਆਂ ਨੇ ਕਮਿਸ਼ਨਰ ਸੰਦੀਪ ਰਿਸ਼ੀ ਦੇ ਕੋਲ ਪਹੁੰਚ ਰਹੀਆਂ ਸੀ। ਦੱਸ ਦਈਏ ਕਿ ਜਿਹੜੇ ਇਲਾਕਾ ਵਾਸੀ ਨੇ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਇਲਾਕਾ ਹੈ ਉਹਨਾਂ ਦਾ, ਜਿਹੜਾ ਇਲਾਕਾ ਜਿੱਥੇ ਉਹ ਰਹਿ ਰਹੇ ਨੇ, ਉਹ ਇਲਾਕਾ ਰਿਹਾਇਸ਼ੀ ਹੈ, ਕਮਰਸ਼ੀਅਲ ਨਹੀਂ ਹੈ ਤੇ ਕਮਰਸ਼ੀਅਲ ਬਿਲਡਿੰਗ ਬਣਾਉਣ ਦੇ ਲਈ ਨਾ ਹੀ ਇੱਥੇ ਕੋਈ ਨਕਸ਼ਾ ਪਾਸ ਹੋ ਸਕਦਾ ਹੈ ਤੇ ਨਾ ਹੀ ਬਿਲਡਿੰਗ ਨੂੰ ਰੈਗੂਲਰ ਕੀਤਾ ਜਾ ਸਕਦਾ ਹੈ। ਤਾਂ ਦੇਖਿਆ ਜਾਂਦਾ ਕਿ ਅਕਸਰ ਹੀ ਕਈ ਬਿਲਡਿੰਗਾਂ ਨੂੰ ਰੈਗੂਲਰ ਕਰਨ ਦੇ ਲਈ ਇੱਕ ਫੀਸ ਜਿਹੜੀ ਹੈ ਜਮ੍ਹਾਂ ਕਰਨੀ ਪੈਂਦੀ ਹੈ, ਪਰ ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਇੱਥੇ ਬਿਲਡਿੰਗ ਦੇ ਲਈ ਫੀਸ ਦੇ ਕੇ ਵੀ ਇਸ ਨੂੰ ਰੈਗੂਲਰ ਨਹੀਂ ਕੀਤਾ ਜਾ ਸਕਦਾ। ਦੇਖਿਆ ਜਾ ਸਕਦਾ ਸੀ ਕਿ ਕੁਝ ਦਿਨ ਪਹਿਲਾਂ ਕਾਰਵਾਈ ਕੀਤੀ ਗਈ ਸੀ ਨਗਰ ਨਿਗਮ ਲੁਧਿਆਣਾ ਦੇ ਵੱਲੋਂ, ਇੱਕ ਬਿਲਡਿੰਗ ਜਿਹੜੀ ਹੈ ਉਸ ਨੂੰ ਸੀਲ ਕਰ ਦਿੱਤਾ ਗਿਆ ਸੀ, ਪਰ ਲਗਾਤਾਰ ਹੀ ਲੋਕਾਂ ਦੇ ਹੌਸਲੇ ਕਾਫੀ ਜ਼ਿਆਦਾ ਬੁਲੰਦ ਹੋ ਰਹੇ ਨੇ। ਮਾਲਕਾਂ ਦੇ ਵੱਲੋਂ ਸੀਲ ਤੋੜ ਕੇ ਆਪਣੇ ਕੰਮ ਦੀ ਫਿਰ ਤੋਂ ਸ਼ੁਰੂਆਤ ਕਰ ਲਿੱਤੀ ਗਈ ਸੀ। ਤਾਂ ਜਿਸ ਦੇ ਚਲਦਿਆਂ ਜਿਹੜੇ ਨਗਰ ਨਿਗਮ ਕਮਿਸ਼ਨਰ ਨੇ ਸੰਦੀਪ ਰਿਸ਼ੀ, ਉਹਨਾਂ ਦਾ ਕਹਿਣਾ ਸੀ ਕਿ ਦੋਵਾਂ ਬਿਲਡਿੰਗਾਂ ਦੇ ਉੱਪਰ ਕਾਰਵਾਈ ਕੀਤੀ ਜਾਏ। ਉਹ ਬਿਲਡਿੰਗ ਦੇ ਮਾਲਕ ਜਿਨ੍ਹਾਂ ਦੇ ਵੱਲੋਂ ਸੀਲ ਤੋੜ ਦਿੱਤੀ ਗਈ ਸੀ, ਇਸ ਦੇ ਨਾਲ ਹੀ ਦੂਸਰੀ ਬਿਲਡਿੰਗ ਜਿਹੜੀ ਕਿ ਇਲੀਗਲ ਢੰਗ ਦੇ ਨਾਲ ਜਿਸ ਦੀ ਉਸਾਰੀ ਕੀਤੀ ਜਾ ਰਹੀ ਸੀ, ਪਰ ਬਿਲਡਿੰਗ ਬ੍ਰਾਂਚ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਇਸ ਕਾਰਵਾਈ ਦੀ ਰਿਪੋਰਟ ਜਿਹੜੀ ਹੈ ਉੱਚ ਅਧਿਕਾਰੀਆਂ ਨੂੰ ਭੇਜੀ ਗਈ, ਪਰ ਇਸ ਕਾਰਵਾਈ ਦੀ ਹਵਾ ਨਿਕਲਦੀ ਹੋਈ ਦੇਖੀ ਜਾ ਸਕਦੀ ਸੀ, ਕਿਉਂਕਿ ਜਿਸ ਬਿਲਡਿੰਗ ਦੀ ਸੀਲ ਤੋੜੀ ਗਈ, ਉਸ ਨੂੰ ਪੂਰੇ ਤਰੀਕੇ ਦੇ ਨਾਲ ਬਿਲਡਿੰਗ ਬ੍ਰਾਂਚ ਦੇ ਮੁਲਾਜ਼ਮਾਂ ਦੇ ਵੱਲੋਂ ਨਜ਼ਰਅੰਦਾਜ਼ ਕਰ ਦਿੱਤਾ ਗਿਆ ਤੇ ਦੂਜੇ ਪਾਸੇ ਜਿਹੜੀ ਨਵੀਂ ਬਣ ਰਹੀ ਇਲੀਗਲ ਬਿਲਡਿੰਗ ਸੀ, ਦੇਖਿਆ ਜਾ ਸਕਦਾ ਸੀ ਕਿ ਉਸ ਦਾ ਇੱਕ ਗੇਟ, ਮਹਿਜ਼ ਇੱਕ ਗੇਟ ਜਿਹੜਾ ਹੈ ਬੰਦ ਕੀਤਾ ਗਿਆ, ਕਾਰਵਾਈ ਨਹੀਂ, ਇੱਕ ਤਰੀਕੇ ਦੇ ਨਾਲ ਖਾਨਾ ਪੂਰਤੀ ਕੀਤੀ ਗਈ। ਦੇਖਿਆ ਜਾ ਸਕਦਾ ਸੀ ਕਿ ਇਸ ਮਾਮਲੇ ਦੇ ਬਾਰੇ ਜਿਹੜੇ ਨਗਰ ਨਿਗਮ ਕਮਿਸ਼ਨਰ ਸੀ, ਉਹਨਾਂ ਨੂੰ ਇਸ ਮਾਮਲੇ ਦੇ ਬਾਰੇ ਜਾਣੂ ਕਰਵਾਉਣ ਦੇ ਮਗਰੋਂ ਉਹਨਾਂ ਦੇ ਵੱਲੋਂ ਬਿਲਡਿੰਗ ਬ੍ਰਾਂਚ ਦੇ ਮੁਲਾਜ਼ਮਾਂ ਨੂੰ ਫਟਕਾਰ ਲਗਾਈ ਗਈ ਤੇ ਮਹਿਜ਼ ਕਿਹਾ ਗਿਆ ਕਿ ਕਾਰਵਾਈ ਜਿਹੜੀ ਹੈ ਸਹੀ ਢੰਗ ਦੇ ਨਾਲ ਕੀਤੀ ਜਾਏ। ਪਰ ਦੇਖਿਆ ਜਾ ਸਕਦਾ ਹੈ ਲੁਧਿਆਣਾ ਸ਼ਹਿਰ ਦੇ ਵਿੱਚ ਇਲੀਗਲ ਬਿਲਡਿੰਗਾਂ ਬਣਾਉਣਾ ਕਿਹਾ ਜਾ ਸਕਦਾ ਕਿ ਇੱਕ ਤਰੀਕੇ ਨਾਲ ਟ੍ਰੈਂਡ ਹੀ ਚੱਲ ਰਿਹਾ ਤੇ ਦੇਖਿਆ ਜਾ ਸਕਦਾ ਹੈ ਕਿ ਪ੍ਰਸ਼ਾਸਨ ਦਾ ਡਰ ਹੀ ਲੋਕਾਂ ਦੇ ਮਨਾਂ ਦੇ ਵਿੱਚੋਂ ਖਤਮ ਹੋ ਚੁੱਕਿਆ ਤੇ ਇਸ ਦੀ ਤਾਜ਼ਾ ਮਿਸਾਲ ਜਿਹੜੀ ਹੈ ਲੁਧਿਆਣਾ ਦੇ ਮਾਡਲ ਟਾਊਨ ਇਲਾਕਾ, ਜਿੱਥੇ ਕਿ ਕਿੰਨੇ ਹੀ ਲੋਕ, ਕਿੰਨੀ ਹੀ ਆਬਾਦੀ ਜਿਹੜੀ ਲੁਧਿਆਣਾ ਦੇ ਮਾਡਲ ਟਾਊਨ ਦੇ ਵਿੱਚ ਰਹਿੰਦੀ ਹੈ, ਕਿੰਨੀਆਂ ਹੀ ਇੱਥੇ ਦੁਕਾਨਾਂ ਨੇ, ਪਰ ਇੱਥੇ ਦੇਖਿਆ ਜਾ ਸਕਦਾ ਕਿ ਲਗਾਤਾਰ ਹੀ ਇਲੀਗਲ ਬਿਲਡਿੰਗਾਂ ਬਣ ਰਹੀਆਂ ਨੇ। ਨਾ ਹੀ ਲੋਕਾਂ ਦੇ ਵਿੱਚ ਪ੍ਰਸ਼ਾਸਨ ਦਾ ਖੌਫ ਹੈ ਤੇ ਪ੍ਰਸ਼ਾਸਨ ਦੇ ਵਿੱਚ ਵੀ ਕੁਝ ਇਹ ਅਜਿਹੇ ਮੁਲਾਜ਼ਮ, ਅਜਿਹੇ ਅਧਿਕਾਰੀ ਨੇ ਜਿਨ੍ਹਾਂ ਦੇ ਵੱਲੋਂ ਕਾਰਵਾਈ ਦੇ ਨਾਮ ਤੇ ਮਹਿਜ਼ ਡਰਾਮੇਬਾਜ਼ੀ ਕੀਤੀ ਜਾਂਦੀ ਹੈ।